ਇੱਥੋਂ ਸ਼ੁਰੂ ਕਰਨਾ।
Two one.
Raman, ਅਸੀਂ ਇਹਦੇ ਕਰਕੇ ਲਵਲੀ ਹੁਣਾਂ ਕੋ ਖੋ ਖੋ ਕੇ ਇਹ ਤਾਂ ਬਣਾਉਂਦੇ
ਖੋ ਖੋ
ਕੋ
ਖੋ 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 ਖੋ। ਤੁਸੀਂ ਕਹੋ ਖੋ ਖੋ ਖੇਡ ਕੇ ਹੀ ਸਭ ਕੁਝ ਬਣਾਉਂਦੇ।
ਚੱਲ ਯਾਰ ਮਾਸਟਰ।
ਕੀ ਹੋਇਆ ਕੀ ਹੋਇਆ ਕੀ
ਯਾਰ ਹੁਣ ਆ ਕਿਹੜਾ ਇਹ ਹੀ ਨਾ ਵੀ ਖੋ ਕੇ ਤੇ ਬਣਾਉਂਦੇ ਇਹਦਾ ਤੇ ਖੋ ਖੋ ਕੇ।
ਨਹੀਂ, ਡਰਦਾ ਕਿਹੜੀ ਗੱਲੋਂ? ਗਾੜੀ ਕਿਹੜਾ ਮੇਰਾ ਫੜੀ ਆ?
ਨਹੀਂ ਨਹੀਂ ਡਰਦਾ ਇੱਥੇ।
ਆਹੋ।
ਕੌਣ? ਮੈਂ ਡਰਦਾ ਨਹੀਂ ਆ ਯਾਰ, ਨਾ ਨਾ ਲੈ।
ਨਾਲ ਲੈ ਕੇ।
ਮੈਂ ਦਬਕਾ ਮਾਰਦਾ ਦੀ ਜੋਤਰੀਆ ਕੜੇ ਬੋਲ ਜੀ।
ਭੈਣ ਜੀ ਨੇ ਕੱਚੇ ਚੌਲ ਖਵਾ ਲੈਣੇ ਤੁਹਾਨੂੰ ਸਾਰੇ।
ਕੋਈ ਹੁੰਦਿਆਂ ਖਾ ਲੈਂਦਾ, ਕੋਈ ਮਗਰੋਂ ਖਾ ਲੈਂਦਾ ਭਾਈ ਜੀ।
ਚਲੋ ਸ਼ੁਰੂ ਕਰੋ।
ਚੱਲ ਯਾਰ, ਚੰਗਾ।
Two and one.
ਅਸੀਂ ਤੇ ਰਮਨ, ਚੱਲ।
ਯਾਰ ਕੀ ਇੱਕ ਸੀਨ ਵੀ ਨਹੀਂ ਚੱਜ
ਯਾਰ ਹੁਣ ਰਮਨ ਕਿਤੇ ਹੋ ਵੀ ਸਕਦਾ ਵਾ। ਓਏ ਆਹੋ ਹੁਣ ਇਹ-
ਸਾਰੀ ਵੀਡੀਓ 'ਚ ਇੱਕ ਅੱਧੀ ਵਾਰ ਹੋ ਜੇ ਤੇ ਹੋ ਜੇ, ਤੇ ਜਿਹੜਾ ਘੜੀ ਘੜੀ
ਨਹੀਂ ਹੋਰ ਐ ਵੇਲੇ ਦਾ।
ਬਸ ਇੱਕ ਇੱਕ ਤੁਹਾਡਾ ਸੀਨ, ਫਿਰ ਛੁੱਟੀ।
ਚਲੋ।
Two one.
ਵੇਖ ਲੈ ਰਮਨ, ਅਸੀਂ ਲਵਲੀ ਹੁਣਾਂ ਕੋ ਖੋ ਕੇ ਤੇ ਇਹਨੂੰ ਦੇਣ ਦੇ ਆ ਵੀ ਇਹਦਾ ਕੁਝ ਬਣ ਜੇ, ਪਰ ਇਹਨੇ ਇਹਦਾ ਕੀ ਸੋਚ ਨਹੀਂ ਯਾਰ।
ਕੋਈ ਨਹੀਂ ਭੈਣ ਜੀ, ਭੈਣ ਜੀ ਕੋਈ ਗੱਲ ਨਹੀਂ ਭੈਣ ਜੀ, ਗੁੱਸੇ ਨਹੀਂ ਹੋਣਾ ਭੈਣ ਜੀ, ਗੁੱਸੇ ਨਹੀਂ ਹੋਣਾ ਤੁਸੀਂ ਭੈਣ ਜੀ, ਕੋਈ ਗੱਲ ਨਹੀਂ ਭੈਣ ਜੀ, ਹੁੰਦਾ।
ਚੌਥਾ ਟੇਕ ਆ, ਚੌਥਾ ਟੇਕ ਆ।
ਇਹਦੇ ਟੈਸਟ ਕਰਾਓ ਸਾਰੇ।
ਉਹ ਮਾਟਰ ਜਾਂਦੇ ਯਾਰ।
ਉਹ ਮਾਸਟਰ ਜਾਂਦੇ ਯਾਰ ਗੁੱਸੇ ਨਹੀਂ।
ਨਹੀਂ।
ਜਿਹੜੇ ਹਿਸਾਬ ਨਾਲ ਤੁਸੀਂ ਡਾਇਲੌਗ ਬੋਲਦੇ, ਤੁਹਾਨੂੰ ਰੁਪਈਆ ਇੱਕ ਨਹੀਂ ਮਿਲਦਾ।
ਨਹੀਂ ਚਾਹੀਦਾ।
ਕੱਲੀਆਂ ਕੰਧਾਂ ਕੱਢ ਦੋ ਨਸ਼ਾ।
ਛਾਤਰ ਰਹਿ ਨਹੀਂ ਦਊਗਾ ਕਿ ਨਹੀਂ?
ਤਰਪਾਲ ਲਿਆ ਕੇ ਦਵਾਂ ਕੰਧਾਂ।
Two one.
ਉਹ ਵੇਖ ਲਾ
ਚਲੋ ਚਲੋ ਚਲੋ।
Two and one.
ਚਲੋ ਨਾ, ਮੈਂ ਬਣਾਉਣੀ ਆ ਚੌਲ, ਦਿੰਨੀ ਆ ਤੁਹਾਨੂੰ।
ਨਹੀਂ ਨਹੀਂ, ਟੂ
ਲੋ ਛੇੜ ਗਿਆ ਫਿਰ।
ਐਂਡ ਵਨ।
ਮੈਂ ਇੱਕ ਗੱਲ ਸੋਚਣ ਡਈ ਹਾਂ ਵੀ ਅਸੀਂ ਸਾਰਾ ਕੁਝ ਲਵਲੀ ਹੁਣਾਂ ਕੋ ਖੋ ਖੋ ਕੇ ਨਾ ਇਹਦੇ ਜੋਗਾ ਬਣਾਉਣ ਡਏ ਹਾਂ।
ਚੁੱਪ ਕਰੋ, ਲੋਕ ਕੀ ਕਹਿਣਗੇ ਬਾਹਰ?
ਜੋ ਲੋਕ
ਰਮਨ, ਚੁੱਪ ਕਰੋ ਯਾਰ, ਬਾਹਰ ਲੋਕੀ ਰੌਲਾ ਸੁਣਦੇ ਆ।
ਕੋਈ ਗੱਲ ਨਹੀਂ, ਸੁਣਦੇ ਤਾਂ ਸੁਣਦੇ ਰਹਿਣ।
ਓਏ ਉਹ ਤਾਂ ਤੇਰੀ ਗੱਲ ਠੀਕ ਆ ਰਮਨ, ਰਮਨ ਏਦਾਂ ਰੌਲਾ ਪਾਵਾਂਗੇ ਤੇ ਕੋਈ ਹੱਲ ਹੋ ਜਾਊਗਾ।
ਤੇ ਕਿੱਦਾਂ ਹੱਲ ਹੋਊ? ਹੱਥ ਜੋੜਾਂ ਮੇਰੇ
ਕੋਈ ਕਹਿੰਦਾ ਭਲਾ ਆਪਣੇ ਪੁੱਤ ਨੂੰ ਕਿ ਘਰੋਂ ਚੱਲ ਜਾ ਤੂੰ?
ਇਹ ਨਹੀਂ ਘਰੋਂ ਜਾਣਗੇ ਤੇ ਤੈਨੂੰ ਕਹਿਣਗੇ ਨਾ ਤੈਨੂੰ ਘਰੋਂ ਕੱਢਣਾ ਵਾ।
ਕਹਿਣਾ ਇਹ ਘਰੋਂ ਨਿਕਲ ਗਏ।
ਇਹੋ ਘਰੋਂ ਨਿਕਲਣਗੇ।
ਕਹਿਣਗੇ ਤੇ ਇਹੋ ਜਾਣਗੇ, ਤੂੰ ਜਾਏਗੀ। Two one.
ਜੇ ਤੈਨੂੰ ਕਹਿਣਗੇ ਨਾ ਘਰੋਂ ਨਿਕਲਣ ਨੂੰ, ਇਹੋ ਜਾਣਗੇ।
ਨਹੀਂ।
ਸੰਦੀਪ, ਇਹ ਸ਼ੁਰੂ ਤੋਂ ਇਦਾਂ ਹੀ ਸਿੱਖਿਆ ਦਿੰਦੀ ਮੈਨੂੰ।
ਸ਼ੁਰੂ ਤੋਂ ਸ਼ੁਰੂ ਤੋਂ ਸਿੱਖਿਆ।
ਸ਼ੁਰੂ ਤੋਂ ਇਦਾਂ ਹੀ ਸਿੱਖਿਆ ਸਿੱਖਿਆ ਸ਼ੁਰੂ ਤੋਂ ਇਦਾਂ ਹੀ ਸਿੱਖਿਆ ਦਿੰਦੇ।
ਸ਼ੁਰੂ ਤੋਂ ਬੜੇ ਸਿੱਕਾ ਮਾਰਦੇ,
ਠੀਕ ਹੈ।
ਸ਼ੁਰੂ ਤੋਂ ਬੜੇ ਸਿੱਕਾ ਮਾਰਦੇ।
ਇੱਥੋਂ ਸ਼ੁਰੂ ਕਰਨਾ।
Two one.
Raman, ਅਸੀਂ ਇਹਦੇ ਕਰਕੇ ਲਵਲੀ ਹੁਣਾਂ ਕੋ ਖੋ ਖੋ ਕੇ ਇਹ ਤਾਂ ਬਣਾਉਂਦੇ ਕੋ ਕੋ
ਖੋ
ਆਓ
ਕੋ
ਓ ਓ
ਓ
ਖੋ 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 ਖੋ।
ਅਸੀਂ ਲੜੇ ਨਾਲ ਕੋ ਭਗਦੇ
ਮੈਂ ਤਾਂ ਪਰਨਾ ਬੰਨ
ਤੁਸੀਂ ਕਹੋ ਖੋ ਖੋ ਖੇਡ ਕੇ ਹੀ ਸਭ ਕੁਝ ਬਣਾਉਂਦੇ।
ਚੱਲ ਯਾਰ ਮਾਟਰ
ਕੀ ਹੋਇਆ ਕੀ ਹੋਇਆ ਕੀ ਹੈਗਾ?
ਯਾਰ ਹੁਣ ਕਿਹੜਾ ਇਹ ਹੀ ਨਾ ਵੀ ਖੋ ਕੇ ਤੇ ਬਣਾਉਂਦੇ ਇਹਦਾ ਤੇ ਖੋ ਖੋ ਕੇ।
ਨਹੀਂ ਡਰਦਾ ਕਿਹੜੀ ਗੱਲੋਂ, ਗਾੜੀ ਕਿਹੜਾ ਮੇਰਾ ਫੜਫੜੀ ਆ।
ਨਹੀਂ ਨਹੀਂ ਡਰਦਾ ਇੱਥੇ ਕੌਣ?
ਆਹੋ
ਡਰਦੇ ਮੈਂ
ਮੈਂ ਡਰਦਾ ਨਹੀਂ ਯਾਰ, ਨਾ ਨਾ ਲੈ
ਨਾਲ ਲੈ ਕੇ
ਮੈਂ ਦਬਕਾ ਮਾਰਦਾ ਦੀ ਜੋਤਰੀਆ ਕੜੇ ਬੋਲ ਜੀ।
ਭੈਣ ਜੀ ਨੇ ਕੱਚੇ ਚੌਲ ਖਵਾ ਲੈਣੇ ਤੁਹਾਨੂੰ ਸਾਰੇ।
ਕੋਈ ਹੁੰਦਿਆਂ ਖਾ ਲੈਂਦਾ, ਕੋਈ ਮਗਰੋਂ ਖਾ ਲੈਂਦਾ ਭਾਈ ਜੀ ਸਾਰੇ।
ਚਲੋ ਸ਼ੁਰੂ ਕਰੋ।
ਚੱਲ ਯਾਰ ਚੰਗਾ,
ਦੋ ਐਂਡ ਇੱਕ।
ਅਸੀਂ ਤੇ ਰਮਨ ਚੱਲ
ਯਾਰ ਕੀ ਇੱਕ ਸੀਨ ਵੀ ਨਹੀਂ ਚੱਜ ਨਾ,
ਯਾਰ ਹੁਣ ਰਮਨ ਕਿਤੇ ਹੋ ਵੀ ਸਕਦਾ ਵਾ। ਓਏ ਆਹੋ ਹੁਣ
ਸਾਰੀ ਵੀਡੀਓ 'ਚ ਇੱਕ ਅੱਧੀ ਵਾਰ ਹੋ ਜੇ ਤੇ ਹੋ ਜੇ, ਤੇ ਜਿਹੜਾ ਘੜੀ ਘੜੀ
ਨਹੀਂ ਹੋਰ ਐ ਵੇਲੇ ਦਾ।
ਬਸ ਇੱਕ ਇੱਕ ਤੁਹਾਡਾ ਸੀਨ ਫਿਰ ਛੁੱਟੀ।
ਚਲੋ
ਦੋ ਇੱਕ।
ਵੇਖ ਲੈ ਰਮਨ, ਅਸੀਂ ਲਵਲੀ ਹੁਣਾਂ ਕੋ ਖੋ ਕੇ ਤੇ ਇਹਨੂੰ ਦੇਣ ਡੇ ਆ ਵੀ ਇਹਦਾ ਕੁਛ ਬਣ ਜੇ, ਪਰ ਇਹਨੇ ਏਦਾਂ ਕੀ ਸੋਚ ਨਹੀਂ ਯਾਰ।
ਕੋਈ ਨਹੀਂ ਭੈਣ ਜੀ, ਭੈਣ ਜੀ ਕੋਈ ਗੱਲ ਨਹੀਂ, ਭੈਣ ਜੀ ਗੁੱਸੇ ਨਹੀਂ ਹੋਣਾ, ਭੈਣ ਜੀ ਗੁੱਸੇ ਨਹੀਂ ਹੋਣਾ ਤੁਸੀਂ, ਭੈਣ ਜੀ ਕੋਈ ਗੱਲ ਨਹੀਂ ਭਾਜੀ, ਹੁੰਦਾ
ਚੌਥਾ ਟੇਕ ਆ, ਚੌਥਾ ਟੇਕ ਆ।
ਇਹਦਾ ਟੈਸਟ ਕਰਾਓ ਸਾਰੇ।
ਉਹ ਮਾਟਰ ਜਾਂਦੇ ਯਾਰ,
ਉਹ ਮਾਸਟਰ ਜਾਂਦੇ ਯਾਰ ਗੁੱਸੇ ਨੂੰ।
ਨਹੀਂ
ਮੇਰੇ ਗੱਲ ਸੁਣ,
ਜਿਹੜੇ ਹਿਸਾਬ ਨਾਲ ਤੁਸੀਂ ਡਾਇਲੌਗ ਬੋਲਦੇ ਤੁਹਾਨੂੰ ਰੁਪਈਆ ਇੱਕ ਨਹੀਂ ਮਿਲਣਾ ਚਾਹੀਦਾ।
ਆ ਨਹੀਂ ਚਾਹੀਦਾ।
ਕੱਲੀਆਂ ਕੰਧਾਂ ਕੱਢ ਦੋ ਨਸ਼ਾ
ਛਾਤ ਰਹਿ ਨਹੀਂ ਦਊਗਾ ਕਿ ਨਹੀਂ?
ਤਰਪਾਲ ਲੈ ਕੇ ਦਵਾਂ ਕੰਧਾਂ।
ਦੋ ਇੱਕ
ਉਹ ਵੇਖ ਲਾ ਮੇਰਾ ਸਾਡਾ।
ਚਲੋ ਚਲੋ ਚਲੋ। ਐਂਡ ਇੱਕ।
ਚਲੋ ਨਾ ਮੈਂ ਬਣਾਉਣੀ ਆ ਚੌਲ, ਦਿੰਨੀ ਆ ਤੁਹਾਨੂੰ। ਉਹਨਾਂ ਲੋ ਛੇੜ ਗਿਆ ਫਿਰ।
ਨਹੀਂ ਨਹੀਂ, ਦੋ ਐਂਡ ਇੱਕ।
ਮੈਂ ਇੱਕ ਗੱਲ ਸੋਚਣ ਡਈ ਹਾਂ ਵੀ ਅਸੀਂ ਸਾਰਾ ਕੁਝ ਲਵਲੀ ਹੁਣਾਂ ਕੋ ਖੋ ਖੋ ਕੇ ਨਾ ਇਹਦੇ ਜੋਗਾ ਬਣਾਉਣ ਡਏ ਹਾਂ।
ਹੁਣ ਚੁੱਪ ਕਰੋ, ਲੋਕ ਕੀ ਕਹਿਣਗੇ ਬਾਹਰ।
ਜੋ ਲੋ
ਰਮਨ ਚੁੱਪ ਕਰੋ ਯਾਰ, ਬਾਹਰ ਲੋਕੀ ਰੌਲਾ ਸੁਣਦੇ ਆ।
ਕੋਈ ਗੱਲ ਨਹੀਂ, ਸੌਂਦੇ ਤਾਂ ਸੌਂਦੇ ਰਹਿਣ।
ਓਏ ਉਹ ਤਾਂ ਤੇਰੀ ਗੱਲ ਠੀਕ ਆ ਰਮਨ, ਰਮਨ ਏਦਾਂ ਰੌਲਾ ਪਾਵਾਂਗੇ ਤੇ ਕੋਈ ਹੱਲ ਹੋ ਜਾਊਗਾ।
ਐ ਕਰ ਲਓ ਭਾਈ।
ਉਹਨਾਂ
ਤੇ ਕਿੱਦਾਂ ਹੱਲ ਹੋਊ? ਹੱਥ ਜੋੜਾਂ ਮੇਰੇ
ਕੋਈ ਕਹਿੰਦਾ ਭਲਾ ਆਪਣੇ ਪੁੱਤ ਨੂੰ ਕਿ ਘਰੋਂ ਚੱਲ ਜਾ ਤੂੰ?
ਇਹ ਨਹੀਂ ਘਰੋਂ ਜਾਣਗੇ ਤੇ ਤੈਨੂੰ ਕਹਿਣਗੇ ਨਾ ਤੈਨੂੰ ਘਰੋਂ ਕੱਢਣਾ ਵਾ।
ਕਹਿਣਾ ਇਹ ਘਰੋਂ ਨਿਕਲ ਗਏ, ਜੇ ਤੈਨੂੰ ਕਹਿਣਗੇ ਤੇ ਇਹੋ ਜਾਣਗੇ, ਤੂੰ ਜਾਏਗੀ।
ਇਹੋ ਘਰੋਂ ਨਿਕਲਣਗੇ।
ਦੋ ਇੱਕ।
ਜੇ ਤੈਨੂੰ ਕਹਿਣਗੇ ਨਾ ਘਰੋਂ ਨਿਕਲਣ ਨੂੰ, ਇਹੋ ਜਾਣਗੇ।
ਨਹੀਂ,
ਸੰਦੀਪ ਇਹ ਸ਼ੁਰੂ ਤੋਂ ਇਦਾਂ ਹੀ ਸਿੱਖਿਆ ਦਿੰਦੀ ਮੈਨੂੰ।
ਸ਼ੁਰੂ ਤੋਂ ਸ਼ੁਰੂ ਤੋਂ ਸਿੱਖਿਆ।
ਕੀ ਦਿੰਦੇ ਨੇ
ਸ਼ੁਰੂ ਤੋਂ ਇਦਾਂ ਹੀ ਸਿੱਖਿਆ ਸਿੱਖਿਆ ਸ਼ੁਰੂ ਤੋਂ ਇਦਾਂ ਹੀ ਸਿੱਖਿਆ ਦਿੰਦੇ।
ਆ ਗਿਆ ਮੈਂ ਤੇਰਾ ਕੀ ਕਰਾਂ, ਕੀ ਕਰਾਂ ਭਾਜੀ ਦਾ
ਸ਼ੁਰੂ ਤੋਂ ਬੜੀਆਂ ਸਿੱਕਾਂ ਮਾਰਦੇ,
ਕੀ ਗੱਲ ਹੈ?
ਸ਼ੁਰੂ ਤੋਂ ਬੜੀਆਂ ਸਿੱਕਾਂ ਮਾਰਦੇ।
ਦੋ ਦੋ ਇੱਕ।
ਤੋਂ ਸ਼ੁਰੂ ਕਰਨਾ ਰਮਨ, ਅਸੀਂ ਇਹਦੇ ਕਰਕੇ ਲਵਲੀ ਹੁਣਾਂ ਕੋ ਖੋ ਖੋ ਕੇ ਇਹ ਤਾਂ ਬਣਾਉਂਦੇ ਕੋ ਕੋ
ਖੋ ਖੋ
ਆਓ
ਕੋ
ਓ ਓ
ਖੋ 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 ਖੋ।
ਲਵਲੀ ਨਾਲ ਖੋ ਖੋ ਖੇਡਣ ਦੇ।
ਯਾਰ ਮੈਂ ਤਾਂ ਪਰਨਾ ਬੰਨ ਕੇ।
ਤੁਸੀਂ ਕਹੋ ਖੋ ਖੋ ਖੇਡ ਕੇ ਹੀ ਸਭ ਕੁਝ ਬਣਾਉਂਦੇ।
ਚੱਲ ਯਾਰ ਮਾਸਟਰ।
ਕੀ ਹੋਇਆ ਕੀ ਹੋਇਆ ਕੀ ਹੈਗਾ?
ਯਾਰ ਹੁਣ ਆ ਕਿਹੜਾ ਇਹ ਹੀ ਨਾ ਵੀ ਖੋ ਕੇ ਤੇ ਬਣਾਉਂਦੇ ਇਹਦਾ ਤੇ ਖੋ ਖੋ ਕੇ।
ਉਹ ਡਰਦਾ ਏ
ਨਹੀਂ ਡਰਦਾ ਕਿਹੜੀ ਗੱਲੋਂ, ਗਾੜੀ ਕਿਹੜਾ ਮੇਰਾ ਫੜਫੜੀ ਆ।
ਨਹੀਂ ਨਹੀਂ ਡਰਦਾ ਇੱਥੇ
ਆਹੋ।
ਕਿਉਂ ਡਰਦੇ ਭੈਣ ਜੀ ਤੁਸੀਂ?
ਕੌਣ?
ਮਤਲਬ ਕੋਈ ਹੈਗਾ ਹੈ?
ਮੈਂ ਡਰਦਾ ਨਹੀਂ ਆ ਯਾਰ। ਨਾ ਨਾ ਲੈ,
ਨਾਲ ਲੈ ਕੇ
ਮੈਂ ਦਬਕਾ ਮਾਰਦਾ ਦੀ ਜੋਤਰੀਆ ਕੜੇ ਬੋਲ ਜੀ।
ਭੈਣ ਜੀ ਨੇ ਕੱਚੇ ਜੋ ਖਵਾ ਲੈਣੇ ਤੁਹਾਨੂੰ ਸਾਰੇ ਹੀ।
ਕਿਆ ਕੋਈ ਹੁੰਦਿਆਂ ਖਾ ਲੈਂਦਾ, ਕੋਈ ਮਗਰੋਂ ਖਾ ਲੈਂਦਾ ਭਾਈ ਜੀ ਸਾਰੇ।
ਚਲੋ ਸ਼ੁਰੂ ਕਰੋ।
ਚੱਲ ਯਾਰ ਚੰਗਾ,
ਦੋ ਐਂਡ ਇੱਕ।
ਅਸੀਂ ਤੇ ਰਮਨ ਚੱਲ
ਯਾਰ ਕੀ ਇੱਕ ਸੀਨ ਵੀ ਨਹੀਂ ਚੱਜ ਨਾ
ਯਾਰ ਹੁਣ ਰਮਨ ਕਿਤੇ ਹੋ ਵੀ ਸਕਦਾ ਵਾ।
ਕਿਤੇ ਹੋ ਹੀ ਜਾਂਦਾ ਵਾ।
ਓਏ ਆਹੋ ਹੁਣ ਇਹ
ਸਾਰੀ ਵੀਡੀਓ 'ਚ ਇੱਕ ਅੱਧੀ ਵਾਰ ਹੋ ਜੇ ਤੇ ਹੋ ਜੇ, ਤੇ ਜਿਹੜਾ ਘੜੀ ਘੜੀ
ਨਹੀਂ ਹੋਰ ਐ ਵੇਲੇ ਦਾ।
ਬਸ ਇੱਕ ਇੱਕ ਤੁਹਾਡਾ ਸੀਨ, ਫਿਰ ਛੁੱਟੀ।
ਚਲੋ
ਦੋ ਇੱਕ।
ਵੇਖ ਲੈ ਰਮਨ, ਅਸੀਂ ਲਵਲੀ ਹੁਣਾਂ ਕੋ ਖੋ ਕੇ ਤੇ ਇਹਨੂੰ ਦੇਣ ਡੇ ਆ ਵੀ ਇਹਦਾ ਕੁਛ ਬਣ ਜੇ, ਪਰ ਇਹਨੇ ਇਹਦਾ ਕੀ ਸੋਚ। ਨਹੀਂ ਯਾਰ
ਕੋਈ ਨਹੀਂ ਭੈਣ ਜੀ, ਭੈਣ ਜੀ ਕੋਈ ਗੱਲ ਨਹੀਂ, ਭੈਣ ਜੀ ਗੁੱਸੇ ਨਹੀਂ ਹੋਣਾ, ਭੈਣ ਜੀ ਗੁੱਸੇ ਨਹੀਂ ਹੋਣਾ ਤੁਸੀਂ, ਭੈਣ ਜੀ ਕੋਈ ਗੱਲ ਨਹੀਂ ਭਾਜੀ, ਹੁੰਦਾ
ਚੌਥਾ ਟੇਕ ਆ, ਚੌਥਾ ਟੇਕ ਆ।
ਇਹਦਾ ਟੈਸਟ ਕਰਾ ਸਾਰਾ ਹੀ।
ਇਹਦੇ ਟੈਸਟ ਕਰਾਓ ਸਾਰੇ।
ਉਹ ਮਾਟਰ ਜਾਂਦੇ ਯਾਰ।
ਉਹ ਮਾਸਟਰ ਜਾਂਦੇ ਯਾਰ ਗੁੱਸੇ ਨੂੰ।
ਨਹੀਂ
ਮੇਰੀ ਗੱਲ ਸੁਣ।
ਜਿਹੜੇ ਹਿਸਾਬ ਨਾਲ ਤੁਸੀਂ ਡਾਇਲੌਗ ਬੋਲਦੇ, ਤੁਹਾਨੂੰ ਰੁਪਈਆ ਇੱਕ ਨਹੀਂ ਮਿਲਣਾ ਚਾਹੀਦਾ।
ਹਾਂ ਨਹੀਂ ਚਾਹੀਦਾ।
ਕੱਲੀਆਂ ਕੰਧਾਂ ਕੱਢ ਦੋ ਨਸ਼ਾ।